ਚੱਕਾਂ ਦੇ ਮੇਲੇ ਤੋਂ ਝੋਟਾ ਕਹਿੰਦੇ 0.75 ਲੱਖ ਜਿੱਤ ਗਿਆ। ਬਿੱਲਿਆ, 0.75 ਲੱਖ ਗਿਆ।
ਵੀ ਸੱਚੇ ਪਾਤਸ਼ਾਹ ਵਾਹਿਗੁਰੂ ਮਰਵਾਉਂਦਾ ਹੈ। ਬੰਦੇ ਦੇ ਦਮ ਤੇ ਥਾਪੀ ਨਹੀਂ ਵੱਜਦੀ। ਪਹਿਲਾਂ ਨਹੀਂ ਕਿਸੇ ਨੇ ਮਾਰੀ, ਅਸੀਂ ਕਿਉਂ ਮਾਰੀ ਹੈ? ਸਾਨੂੰ ਕਹਿ ਕੇ ਤੋਰਿਆ ਬਾਬੇ।
ਵਾਲਾ ਔਰ ਮੇਰੇ ਵੀਰੋ ਜਤਿੰਦਰ ਜੌਹਲ ਹੋਣਾਂ ਦੇ ਵੱਲੋਂ ਰੁਪਿੰਦਰ ਦੀਆਂ ਤਿੰਨ ਰੇਡਾਂ 51,000 ਦੀਆਂ ਪੈਣਗੀਆਂ।
ਬਹੁਤ ਸ਼ਾਨਦਾਰ kabaddi ਇਸ ਸਮੇਂ ਦੋਦੇ ਵਾਲੇ ਰੁਪਿੰਦਰ ਨੇ ਪਾਈ ਹੈ। ਇਸ ਸਾਲ ਕੈਨੇਡਾ ਖੇਡਿਆ ਤੇ ਇਸ ਨੌਜਵਾਨ ਨੇ ਵੀ ਧੰਨ ਧੰਨ ਕਰਵਾ ਕੇ ਮੁੜਿਆ। ਉਹ ਦੇਖੋ ਟੱਕਰ ਹੋ ਗਈ। ਉਹ ਇੱਕ ਪਾਸੇ ਦੋਦੇ ਵਾਲੇ ਔਰ ਰੁਪਿੰਦਰ ਦੀ ਕਰੇ ਮੁੰਡਾ। ਪੁਆਇੰਟ।
61,000 ਦੀ kabaddi ਹੈ, 61,000 ਦੀ kabaddi ਹੈ।
ਸੁੱਖਾ ਚੱਕਾਂ ਵਾਲਾ ਸਾਡਾ ਵੀਰ ਤੇ ਜਤਿੰਦਰ ਜੌਲ ਹੋਣਾਂ ਵੱਲੋਂ ਬਿੱਲਿਆ 61,000 ਦੀ kabaddi ਪੈ ਗਈ।
61,000 ਦੀ kabaddi ਹੈ। ਰੁਪਿੰਦਰ ਦੋਦੇਵਾਲ ਦੇ ਪਿਛਲੇ ਸਾਲ 70,000 ਲੱਗਾ, 61,000 ਦੀ kabaddi ਹੈ। ਆਹ ਵੇਖਦੇ ਵੀ ਮੈਦਾਨ ਦੇ ਅੰਦਰ।
ਕੌਡੀ ਇਹ 61,000 ਦੀ ਵੀ, ਸੁੱਖਾ ਚੱਕਾਂ ਵਾਲਾ, ਜਤਿੰਦਰ ਜੌਲ, ਇਹ ਭਰਾ ਕਹਿੰਦੇ ਆ kabaddi 75,000 ਦੀ।
ਪੰਜ ਹੋਰ ਪਲੱਸ ਕਰਦੇ ਲੜਤੋਂ ਵਾਲਿਆ, ਪੰਜ ਹੋਰ ਪਲੱਸ ਕਰਦੇ ਵੀਰ ਕਹਿੰਦੇ 80,000 ਹੋਊਗਾ। ਆਹ ਵੇਖਦਾ ਹੈ, ਪੰਜ ਹੋਰ
ਓਏ ਕਹਿੰਦੇ ਚੱਕਾਂ ਦੇ ਮੇਲੇ ਤੋਂ ਝੋਟਾ ਕਹਿੰਦੇ 0.75 ਲੱਖ ਜਿੱਤ ਗਿਆ। ਬਿੱਲਿਆ, 0.75 ਲੱਖ ਗਿਆ, ਵੱਖਰਾ ਹੀ ਸਵਾਦ ਹੈ। 0.75 ਲੱਖ, ਸੁੱਖਾ ਚੱਕਾਂ ਵਾਲਾ, ਜਤਿੰਦਰ ਜੌਲ।
ਪਹਿਲੀ kabaddi ਹੈ ਸੁੱਖਾ ਚੱਕਾਂ ਵਾਲਾ।